ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਤੁਹਾਨੂੰ ਪਤਾ ਭਈ ਪੰਜਾਬ ਦੇ ਜਿਹੜੇ ਅਸਲਿਹਾੜਿਆ ਸਿਚੁਏਸ਼ਨ ਕਾਫੀ ਕ੍ਰਿਟੀਕਲ ਹੋ ਗਈ ਆ ਕਾਫੀ ਇੱਕ ਜਿੱਦਾਂ ਭਈ ਸੋਚਿਆ ਨਹੀਂ ਸੀਗਾ ਭਈ ਇਹ ਗੱਲ ਇੱਥੇ ਤੱਕ ਪਹੁੰਚੂਗੀ ਅੱਜ ਅਸੀਂ ਇੱਕ ਸਪੈਸ਼ਲ ਅਪੀਲ ਕਰਦੇ ਆ ਜਿਹੜੀ ਸਾਡੇ ਜੋ ਸੇਵੰਦੀਆਂ ਸੰਸਥਾਵਾਂ ਲਈ ਲੱਗੀਆਂ ਸੇਵਾ ਦੇ ਵਿੱਚ ਇਹ ਅਪੀਲ ਅਸੀਂ ਪੋਸਟ ਵੀ ਕਰਦੇ ਮਗਰੋਂ ਸਾਡੀ ਆਸ ਇਹ ਵੀ ਤੁਸੀਂ ਸ਼ੇਅਰ ਵੀ ਕਰੋਗੇ ਕਿਉਂਕਿ ਹੁਣ ਮੈਂ ਵੇਟ ਕਰਦਾ ਥਾਲੀਆ ਹੋਰ ਜੋਇਨ ਕਰਨ ਜਦੋਂ ਤੁਸੀਂ ਜਦੋਂ ਇਹ ਲਾਈਵ ਫਿਨਿਸ਼ ਹੋ ਗਈ ਅਸੀਂ ਮੈਂ ਪੋਸਟ ਵੀ ਕਰ ਦਿੰਦਾ ਮੈਂ ਸ਼ੋਰਟ ਰੱਖੂੰਗਾ 5-8 8-5 ਮਿੰਟ ਤੇ ਤੁਸੀਂ ਫਿਰ ਜਰੂਰ ਸ਼ੇਅਰ ਕਰਨੀ ਕਿਉਂਕਿ ਸਾਨੂੰ ਜੋ ਦੇਖ ਰਿਹਾ ਹੈ ਪੰਜਾਬ ਦੇ ਖੇੜਾ ਦਾ ਬਹੁਤ ਬੁਰਾ ਹਾਲ ਆ ਸਾਨੂੰ ਸਾਰਿਆਂ ਨੂੰ ਬਹੁਤ ਦੁੱਖਿਆ ਤੇ ਖਾਲਸਾ ਏਡਾ ਹੁਣ 26 ਸਾਲ ਹੋ ਗਏ ਮੋਰੇ ਆ ਕੇ ਸੇਵਾ ਕਰਦਿਆਂ ਦੀ ਦੁਨੀਆ ਦੇ ਵੱਡੇ ਵੱਡੇ ਡਿਜ਼ਾਸਟੇ ਜਾ ਕੇ ਖਾਲਸਾ ਨੇ ਹਿੱਸਾ ਪਾਇਆ ਵੱਡੇ ਵੱਡੇ ਡਿਜ਼ਾਸਟੇ ਜਿੱਥੇ ਜੰਗ ਲੱਗੇ ਜਾਂ ਜਿੱਥੇ ਕੁਦਰਤੀ ਕੋਈ ਹਾਦਸੇ ਆਇਆ ਕੁਦਰਤੀ ਕੋਈ ਡਿਜ਼ਾਸਟਰ ਆ ਗਏ ਉੱਥੇ ਜਾ ਕੇ ਦੁਨੀਆ ਦੇ ਸਾਰੇ ਪਾਸੇ ਸਾਰੇ ਕੋਣਿਆਂ ਜਾ ਕੇ ਐਕਸਪੀਰੀਅੰਸ ਕਾਲਦਾ ਹੈ ਦਾ ਸਾਰੀ ਜੱਸੀ ਬੰਦੀਆਂ ਤੋਂ ਜ਼ਿਆਦਾ ਸਵੇਲੇ ਇਹ ਕੋਈ ਹੰਕਾਰ ਦੀ ਗੱਲ ਨਹੀਂ ਗਈ ਇਹ ਹੈਗੀ ਆ ਸੱਚ ਦੀ ਗੱਲ ਆ ਜੋ ਤੇ ਵੀ ਜਿੱਥੇ ਜਾਇਦਾ ਸੀ ਉੱਥੇ ਜਾ ਕੇ ਦੇਖੀਦਾ ਪਹਿਲਾਂ ਪਈ ਉੱਥੇ ਕੀ ਹੋ ਰਿਹਾ ਜਿਹੜਾ ਡੇਸ਼ਨ ਜਾਂ ਹੋਰ ਬੜੀਆਂ ਜਥੇਬੰਦੀਆਂ ਅਰੇਂਜ ਕਰਦੀਆਂ ਪ੍ਰੋਗਰਾਮ ਪਈ ਰੋਜ਼ ਮੀਟੀਆਂ ਹੁੰਦੀਆਂ ਕੌਣ ਕਿੱਥੇ ਕੰਮ ਕਰਦਾ ਹੁਣ ਪੰਜਾਬ ਦੇ ਵਿੱਚ ਹੜਾ ਗਾਇਆ ਤੇ ਜਦੋਂ ਵੀ ਦੁਨੀਆਂ 'ਚ ਹੜ ਹੁੰਦੇ ਆ ਪਹਿਲੀ ਚੀਜ਼ ਹੁੰਦੀ ਆ ਕਿਹੜੀਆਂ ਜਥੇਬੰਦੀਆਂ ਆਈਆਂ ਉਥੇ ਰਜਿਸਟਰ ਹੁੰਦੀਆਂ ਰਜਿਸਟਰ ਕਰਕੇ ਜਿਹੜੀਆਂ ਮੇਨ ਜਥੇਬੰਦੀਆਂ ਹੁਣ ਜਿਹੜਾ ਖਾਲਸਾ ਦੇ ਵਿੱਚ ਹੁਣ ਪੰਜਾਬ ਦੇ ਵਿੱਚ ਖਾਲਸਾ ਆ ਖਾਲਸਾ ਦਾ ਐਕਸਪੀਰੀਅੰਸ ਆ ਖਾਲਸਾ ਦੀ ਮੇਨ ਜਥੇਬੰਦੀ ਬਣ ਗਈ ਜਥੇਬੰਦੀ ਪੰਜਾਬ ਦੇ ਵਿੱਚ ਤੇ ਸਿੱਖਾਂ ਦੇ ਬਦੋਂ ਇੱਕ ਵੱਡੀ ਓਰਗਨਾਈਜੇਸ਼ਨ ਬਣ ਗਈ ਦੁਨੀਆ ਦੇ ਵਿੱਚ ਜਿਹੜੀ ਪਈ ਸਾਰੀ ਜਾਨ ਪਛਾਣ ਲਈ ਉਹਨੂੰ ਇਹਦੇ ਵਿੱਚ ਜਿਹੜਾ ਸਾਡਾ ਐਕਸਪੀਰੀਅੰਸ ਅਸੀਂ ਪੰਜਾਬ ਲਈ ਕਿਦਾਂ ਵਰਤਣਾ ਉਹ ਪੰਜਾਬ ਦੇ ਭਲੇ ਲਈ ਆ ਨਾ ਆਪਣੀ ਹੰਕਾਰ ਲਈ ਨਾ ਕੋਈ ਪੈਸੇ ਲਈ ਨਾ ਕੋਈ ਚਾਦਰ ਲਈ ਅਸੀਂ ਵੀ ਇੱਕ ਈਮੇਲ ਪਾ ਦਿੱਤੀ ਆ ਉਹ ਵੀ ਮੈਂ ਇੱਥੇ ਗਰੁੱਪ ਵਿੱਚ ਪਾ ਦਿੰਦਾ ਮੁੜ ਕੇ ਇਹਦੇ ਵਿੱਚ ਵੀ ਜਦੋਂ ਅਸੀਂ ਸ਼ੇਅਰ ਕਰਾਂਗੇ ਸਾਡੀ ਵੈਬਸਾਈਟ ਵੀ ਹੈਗੀ ਆ ਖਾਲਸਾ ਵੈਬਸਾਈਟ ਵੀ ਪਾਤੀ ਵੀ ਲੋ ਤੇ ਜਿਹੜੇ ਵੀ ਸੰਸਥਾਵਾਂ ਪੰਜਾਬ ਸੇਵਾ ਕਰਦੀਆਂ ਸਾਨੂੰ ਕੰਟੈਕਟ ਕਰਨ ਉੱਥੇ ਪੰਜਾਬ ਦੀ ਈਮੇਲ ਵੀ ਦਿੱਤੀ ਆ ਉੱਥੇ ਜਿਹੜੇ ਰਜਿਸਟਰ ਕਰੀਏ ਕਿਹੜੀਆਂ ਈਮੇਲ ਕਿੱਥੇ ਕੰਮ ਕਰਦੀਆਂ ਜਿਹੜੀਆਂ ਕਿਹੜੀਆਂ ਚਸੇ ਬੰਦੀਆਂ ਕਿੱਥੇ ਕੰਮ ਕਰਦੀਆਂ ਕਿਉਂਕਿ ਕਈ ਵਾਰੀ ਸਾਰਾ ਸਮਾਨ ਇੱਕ ਪਾਸੇ ਛੱਡਿਆ ਜਾਂਦਾ ਦੂਜੇ ਪਾਸਾ ਜਿੱਥੇ ਡਿਜ਼ਾਸਟਰ ਚੇਤਾਵਨੀ ਪਹੁੰਚਦੀ ਜਾਂ ਪਹੁੰਚਦੀ ਹੁੰਦੀ ਕਈਆਂ 'ਚ ਪਹੁੰਚ ਹਰ ਚੀਜ਼ ਦੀ ਹੋ ਜਾਂਦੀ ਹੈ ਕਈਆਂ 'ਚ ਬਹੁਤ ਜ਼ਿਆਦਾ ਚੀਜ਼ੀ ਹੁੰਦੀ ਆ ਕਈ ਵਾਰੋਂ ਦੇਖਦਾ ਦੁਨੀਆ ਵਿੱਚ ਕੱਪੜੇ ਦਾ ਢੇਰ ਲੱਗ ਜਾਂਦਾ ਪਰ ਦੂਜੇ ਪਾਸੇ ਕੱਪੜੇ ਕਿਸੇ ਹੁੰਦੇ ਜਾਂ ਪਾਣੀ ਲੰਗਰ ਦਾ ਢੇਰ ਲੱਗ ਜਾਂਦਾ ਇੱਕ ਪਾਸੇ ਦੂਜੇ ਪਾਸੇ ਕੁਝ ਖਾਣ ਨੂੰ ਨਹੀਂ ਮਿਲਦਾ ਐਡਾ ਇੱਕ ਸਿਸਟਮ ਬਣਾਈਏ ਤੇ ਜਦੋਂ ਪੰਜਾਬ ਦੇ ਵਿੱਚ ਜਦੋਂ ਹੜ੍ਹ ਪਿੱਛੇ ਵੀ ਪਾਣੀ हट ਗਿਆ ਫੇ ਮਗਰੋਂ ਵੀ ਪਲਾਨ ਕਿੱਦਾਂ ਬਣਾਣਾ ਆ ਬਨੋਣਾ ਕਿਹੜੇ ਪਿੰਡਾਂ 'ਚ ਕੋਣ ਮੱਝਾਂ ਲੈ ਕੇ ਲਾਊਗਾ ਕੋਣ ਨਾਲ ਕੇ ਠੀਕ ਕਰੂਗਾ ਕੋਣ ਕੋਣ ਅ ਇੱਕ ਮਿੰਟ ਸਾਂ ਤੇ ਹਾਂਜੀ ਕੋਣ ਇਹਦੇ ਵਿੱਚ ਨਾਲ ਕੇ ਠੀਕ ਕਰੂਗਾ ਕੋਣ ਕਿਸਾਨਾਂ ਦੇ ਖੇਤ ਵਧਰ ਕਰੂਗਾ ਕੋਣ ਖੇਤਾਂ ਦੇ ਵਿੱਚ ਜਿਹੜੀ ਪੈਰੀਫੇ ਡੀਪੀਆ ਜਿਹਦਾ ਭਈ ਬੀਜ ਆ ਕਿੱਦਾਂ ਦੇਣਾ ਇਲਾਕੇ ਵਾ ਇਲਾਕੇ ਜਸੇ ਬੰਦੀਆਂ ਸਵਾਲਣ ਪਿਛਲੇ ਦੋ ਵਾਰੀ ਜਿਹੜੇ ਹਾੜਾ ਜਾਂ ਸਾਡੇ ਪਿਛਲੇ 5-6 ਸਾਲ ਦੇ ਵਿੱਚ ਕੰਮ ਜਦੋਂ ਐਮਰਜੈਂਸੀ ਮੌਕਿਆਂ ਦੀ ਜਸੇਵੰਦੀਆਂ ਕਈ ਪਿੱਛੇ ਹਟ ਜਾਂਦੀਆਂ ਅਸੀਂ ਕਹਿੰਦੇ ਪਿੱਛੇ ਨਾ ਹਟੋ ਕਿਉਂਕਿ ਹੁਣ ਇਸ ਵੇਲੇ ਸਾਰੇ ਅਪੀਲ ਵੀ ਕਰ ਰਹੇ ਆ ਸਾਰੇ ਨੂੰ ਮਾਇਆ ਵੀ ਆ ਰਹੀ ਆ ਉਹ ਮਾਰ ਡਿਕਲੇਅਰ ਕਰੋ ਆਪਣੇ ਬੈਂਕਾਂ ਦੇ ਸੇਵਿੰਗ ਦਿਖਾ ਲਓ ਕਿੰਨੇ ਆ ਰਹੇ ਆ ਤੇ ਇੱਕ ਵਾਰੀ ਇਕਪਲਾਨ ਬਣਾ ਲਿਓ ਇਕੱਠੇ ਹੋ ਕੇ ਅਸੀਂ ਕਹਿੰਦੇ ਸਾਡੇ ਕੋਲ ਇੰਨਾ ਲੱਖ ਆ ਤੁਹਾਡੇ ਕੋਲ ਇੰਨੇ ਹਜ਼ਾਰ ਆ ਅਸੀਂ ਨਿੱਕੀ ਸੰਸਥਾ ਦੀ ਮਦਦ ਕਰਨ ਨੂੰ ਤੇ ਆਏ ਹਾਂ ਕਿਉਂਕਿ ਐਕਸਪੀਰੀਅੰਸ ਹੈ ਕੋਈ ਚੀਜ਼ ਦਾ ਅਸੀਂ ਕਹਿੰਦੇ ਖਾਸਾ ਇਹ ਇੱਕ ਕੋਆਰਡੀਨੇਸ਼ਨ ਕਮੇਟੀ ਬਣਾਈਏ ਅਸੀਂ ਲੀਡ ਕਰਦੇ ਆਂ ਨਾ ਤੁਹਾਡੇ ਅਸੀਂ ਪੈਸੇ ਲੈਣ ਤੁਹਾਡੇ ਕੋਲ ਸੰਸਥਾ ਕੋਲ ਨਾ ਸੰਸਥਾ ਕੋਲ ਅਸੀਂ ਕਹਿੰਨੇ ਵੀ ਆਪਣੀ ਜੋ ਤੁਸੀਂ ਅਪੀਲਾਂ ਕਰਨੀਆਂ ਜਾਂ ਫੇਸਬੁੱਕ ਤੇ ਜੋ ਪਾਉਣਾ ਪਾ ਲੋ no problem ਅਸੀਂ ਪੰਜਾਬ ਦੇ ਭਲੇ ਲਈ ਇਕੱਠੇ ਹੋਈਏ ਖਾਸ ਕਰਕੇ ਇੱਕ ਆਫਿਸ ਖੋਲ ਕੇ ਉਹ ਸਾਰੇ ਜਥੇਵੰਦੀਆਂ ਇਨਵਾਈਟ ਕਰਦੇ ਆਂ ਤੇ ਸਾਡੇ ਜਿਦੋਂ ਮੈਂ ਈਮੇਲ ਆ ਪੋਸਟੇ ਪਾ ਦੇਣੀ ਆ ਸਾਡੀ ਵੈਬਸਾਈਟ ਤੇ ਸਾਡੀ ਜਿਹੜੀ ਸਟੇਟਮੈਂਟ ਪ੍ਰੈਸ ਰਿਲੀਜ਼ ਪਾਈ ਹੋ ਸਾਰੇ ਜਥੇਵੰਦੀਆਂ ਰਜਿਸਟਰ ਕਰਾ ਕੇ ਸੰਦਸਨ ਕਿੱਥੇ ਕਿੱਥੇ ਕੀ ਕੰਮ ਕਰਦੀਆਂ ਇਸ ਵੇਲੇ ਕਿਉਂਕਿ ਹਰ ਸਾਰੇ ਪਾਸੇ ਆਇਆ ਹੋਆ ਉਹ ਫੇ ਅਸੀਂ ਕੋਆਰਡੀਨੇਟ ਕਰੀਏ ਜੇ ਇੱਕ ਜਿਵੇਂ ਉਹਨੇ ਕੱਪੜੇ ਦਿੰਦੀ ਆ ਜਾਂ ਪਾਣੀ ਦਿੰਦੀ ਆ ਜਾਂ ਪਸ਼ੂਆਂ ਦੀ ਖਰਾਕ ਦਿੰਦੀ ਆ ਅਸੀਂ ਕਹਿ ਸਕਦੇ ਆ ਆ ਪਿੰਡਾਂ ਚ ਆ ਲੋੜ ਆ ਤੁਸੀਂ ਇੱਥੇ ਜਾਓ ਆ ਪਿੰਡਾਂ ਚ ਆ ਲੋੜ ਆ ਤੁਸੀਂ ਇੱਥੇ ਜਾਓ ਉਹ ਪਿੰਡਾਂ ਜਿਆਦਾ ਇੱਥੇ ਆਸਮਾਨ ਆ ਗਿਆ ਉਸਮਾਨ ਇੱਥੇ ਮੂਵ ਕਰ ਲਓ ਇੱਕ ਦੂਜੇ ਦੀ ਮਦਦ ਲਈ ਪੰਜਾਬ ਲਈ ਅਸੀਂ ਪੰਜਾਬ ਦੀ ਗੱਲ ਕਰਦੇ ਨਹੀਂ ਕਿੰਨੇ ਭਈ ਸਾਨੂੰ ਸਾਡੀ ਚਲੋ ਜੀ ਜੇ ਅਸੀਂ ਇਹ ਗੱਲ ਕਰ ਸਾਡੀ ਅਪੀਲ ਘੱਟ ਹੋ ਜੀਏ ਨਹੀਂ ਇਹ ਚ ਪੈਸੇ ਦੀ ਗੱਲ ਨਹੀਂ ਇਹ ਪੰਜਾਬ ਦੀ ਗੱਲ ਆ ਅਸੀਂ ਲੀਡ ਕਰਨਾ ਚਾਹੁੰਦੇ ਆ ਭਈ ਸਾਡਾ ਐਕਸਪੀਰੀਅੰਸ ਯਾ ਜਿਹੜਾ ਐਕਸਪੀਰੀਅੰਸ ਹੁੰਦਾ ਉਹ ਐਕਸਪੀਰੀਅੰਸ ਪੰਜਾਬ ਨੂੰ ਫਾਇਦਾ ਹੋਵੇ ਸੋ ਸਾਡੀ ਅਪੀਲ ਸਾਰੀ ਸੰਸਥਾ ਪੰਜਾਬ ਦੀਆਂ ਸੇਵਾ ਸੰਸਥਾਵਾਂ ਜਿਹੜੀਆਂ ਮੋਰੀ ਹੋਈਆਂ ਆ ਇਕੱਠੇ ਕੰਮ ਕਰੀਏ ਈਮੇਲ ਤੁਹਾਡੀ ਥੱਲੇ ਪਾਤੀ ਇੱਥੇ ਸਾਡੀ ਪ੍ਰੈਸ ਸਟੇਟਮੈਂਟ ਜਿਹੜੀ ਉਹ ਵੀ ਸਾਡੀ ਵੈਬਸਾਈਟ ਤੇ ਖਾਸ ਸਾਈਟ ਦਾ ਓਗ ਤੇ ਆ ਉਹ ਮੈਂ ਇੱਥੇ ਵੀ ਸ਼ੇਅਰ ਕਰੂੰਗਾ ਆਪਣੀਆਂ ਸਟੋਰੀਆਂ ਤੇ ਖਾਸ ਸਟੋਰੀਆਂ ਤੇ ਵੀ ਤੇ ਕਈ ਜਿਹੜੀਆਂ ਸੰਸਥਾ ਪੰਜਾਬ ਦੀਆਂ ਉੱਥੇ ਐਸੇ ਹੈਲਪ ਕਰਦੀਆਂ ਸਾਨੂੰ ਜਰੂਰ ਪਹੁੰਚ ਕਾਰਨ ਸਾਡੇ ਵਾ ਇੱਕ ਇੱਕ ਜਨਾਂ ਕੋਆਰਡੀਨੇਸ਼ਨ ਕਰੀਏ ਕਿ ਪੰਜਾਬ ਦਾ ਜਿੱਥੇ ਵੀ ਕੋਈ ਏਡ ਜਾਂਦੀ ਆ ਉਹ ਸਾਰੀ ਪਲਾਨਡ ਹੋਵੇ ਦੁਨੀਆ ਦੇ ਵਿੱਚ ਜਦੋਂ ਅਸੀਂ ਜਾਇਦਾ ਇਦਾਂੇ ਕੰਮ ਹੁੰਦੇ ਵੱਡੇ ਵੱਡੇ ਡਿਜ਼ਾਸਟਰ ਦੇ ਵਿੱਚ ਇਹ ਨਹੀਂ ਪਈ ਸਾਰੇ ਪਾਸੇ ਜਿੱਥੇ ਮਰਜੀ ਤੁਰੀ ਜਾਓ ਇੱਕ ਪਾਸੇ ਲਾ ਜਾਓ ਸਾਰਾ ਕੁਝ ਤੇ ਦੂਜੇ ਪਾਸੇ ਪਾਸੇ ਲਾ ਜਾਓ ਇਹ ਸਾਡਾ ਐਕਸਪੀਰੀਅੰਸ ਅਸੀਂ ਪੰਜਾਬ ਦੇ ਫਾਇਦੇ ਲਈ ਕਰਨਾ ਚਾਹੁੰਦੇ ਇਹਦਾ ਮਤਲਬ ਇਹ ਵੀ ਮੈਂ ਮੁੜ ਕੇ ਫੇਰ ਕਿੰਨਾ 100 ਵਾਰੀ ਕਹੂੰਗਾ ਇਹਦਾ ਮਤਲਬ ਇਹ ਜੇ ਤੁਸੀਂ ਪੈਸੇ ਦੀ ਅਪੀਲ ਕੀਤੀ ਹੈ ਤੁਹਾਡੇ ਪੈਸੇ ਦੀ ਅਪੀਲ ਅਸੀਂ ਓਵਰਟੇਕ ਕਰਾਂਗੇ ਜਾਂ ਉਹਨੂੰ ਅਸੀਂ ਹਾਈਜੈਕ ਕਰ ਲਵਾਂਗੇ ਨਹੀਂ ਤੁਸੀਂ ਆਪਣੀ ਅਪੀਲਾਂ ਜੋ ਮਰਜ਼ੀ ਕਰੋ ਨਹੀਂ ਕੋਈ ਪੈਸੇ ਦੀ ਗੱਲ ਨਹੀਂ ਗਈ ਅਪੀਲਾਂ ਕਰਨੀਆਂ نو ਪ੍ਰੋਬਲਮ ਜੇ ਪਰ ਅਸੀਂ ਇਕੱਠੇ ਕਰੀਏ ਕੁਝ ਇਹ ਨਹੀਂ ਭਈ ਖੇਲੇ ਰੇ ਖੇਲੇ ਰਾ ਥੋੜਾ ਕਰ ਦਿੱਤਾ ਤੇ ਕਈ ਪਿੱਛੇ ਰਹਿ ਗਏ ਕਿ ਜ्यादा ਮਿਲ ਗਿਆ ਕਈ ਕਿਥੇ ਬੈਠਾ ਵੇਠਾ ਸਮਾਂ ਖਰਾਬ ਹੋ ਗਿਆ ਸੋ ਇਹ ਮੇਰੀ ਅਹੀ ਬੇਨਤੀ ਆ ਖਾਸਾ ਇਹ 26 ਸਾਲ ਦਾ ਐਕਸਪੀਰੀਅੰਸ ਡਿਜ਼ਾਸਟਰਿਕ ਕਨਿਨੈਸ ਡਿਜ਼ਾਸਟਰ ਦੇ ਵਿੱਚ ਅਸੀਂ ਜਾ ਕੇ ਮਦਦ ਕੀਤੀ ਕਾਡਾ ਐਕਸਪੀਰੀਅੰਸ ਯਾ ਈਮੇਲ ਮੈਂ ਪੋਸਟ ਵਿੱਚ ਪਾ ਦੇਣੀ ਆ ਉਹਦੇ ਵਿੱਚ ਤੁਸੀਂ ਸਿਹੜੀਆਂ ਸੰਸਥਾਾਂ ਕੰਮ ਕਰਦੀਆਂ ਆ ਅਸੀਂ ਬੇਨਤੀ ਕਰਦੇ ਆ ਸਾ ਨਾਲ ਜੁੜੋ ਦੱਸੋ ਕਿੱਥੇ ਕੰਮ ਕਰਦੇ ਐ ਐਫੀਸ਼ੀਅੰਟ ਬਣੀਏ ਪ੍ਰੋਫੈਸ਼ਨਲ ਬਣੀਏ ਜੋ ਡਿਲੀਵਰੀ ਕਰਨੀ ਹੈ ਤੇ ਜਿੱਥੇ ਜਨੇ ਕੋਈ ਕੋਈ ਵੀ ਖਾਣਾ ਪੀਣਾ ਲੰਗਰ ਲਾਉਣਾ ਉੱਥੇ ਅਸੀਂ ਨਕਸ਼ਾ ਬਣਾ ਦਿੰਦੇ ਨੇ ਕਿ ਇੱਥੇ ਆ ਸੰਸਥਾ ਕਰਦੀ ਆ ਇੱਥੇ ਆ ਸੰਸਥਾ ਕਰਦੀ ਆ ਉੱਥੇ ਆ ਕੇ ਉਹ ਕੀ ਕੀ ਦਿੰਦੇ ਚੀਜ਼ਾਂ ਸੰਸਥਾ ਫੇ ਸਾਰੇ ਨੂੰ ਪਤਾ ਲੱਗ ਜਾਣਾ ਪਈ ਇਹ ਸੰਸਥਾ ਜਿੰਨੀ ਮਰਜੀ ਉਹ ਸੰਸਥਾ ਅਪੀਲ ਆ ਕਰਨ ਇਦੇ ਵਿੱਚ ਸਾਡਾ ਵੀ ਅਸੀਂ ਕਹਿੰਦੇ ਇਹ ਇਹ ਨਾ ਸਮਝੋ ਕਿ ਖਾਸਾ ਆਪਣੇ ਅੰਦਰ ਝੰਡੇਲਾ ਦੇ ਨੇ ਪਈ ਕੱਲਾ ਖਾਲਸਾ ਢੀ ਕਰਦਾ ਸਾਨੂੰ ਇੱਕ ਪੈਸੇ ਦਾ ਪੈਸੇ ਦੀ ਕੰਮ ਨਹੀਂ ਗਈ ਦੂਜੀਆਂ ਜਿਹੜੀਆਂ ਸੰਸਥਾ ਦੂਜੀਆਂ ਜਿੰਨੇ ਮਰਜੀ ਅਪੀਲਾ ਕਰਨ ਪਰ ਉਹ ਫੋਕਸ ਹੁੰਨ ਡਿਫਰੈਂਟ ਪਾਸ ਪੰਜਾਬ ਦੇ ਵਿੱਚ ਸੋ ਅਸੀਂ ਸਾਰੀਆਂ ਸੰਸਥਾ ਨੂੰ ਪੀ ਲਿਆ ਸਾਡੇ ਪੋਸਟ ਦੇਖੋ ਸਾਡੀ ਵੈਬਸਾਈਟ ਦੇਖੋ ਸਾਡੀ ਜਿਹੜੀ ਇਨਫੋ ਮੈ ਇਮੇਲ ਲਾਈ ਥੱਲੇ ਉਹ ਸੰਸਥਾ ਲਾਈ ਆ ਜਦ ਤੱਕ ਸੰਸਥਾ ਇਕੱਠੀ ਹੋ ਕੇ ਕੰਮ ਨਹੀਂ ਕਰਦੀਆਂ ਪੰਜਾਬ ਦੇ ਵਿੱਚ ਉਹ ਫੇ ਪੰਜਾਬ ਦਾ ਜਿਹੜਾ ਜਿਹੜਾ ਕੋਈ ਕੰਮ ਹੁੰਦਾ ਉਹ ਫਿਸ਼ਣ ਨਹੀਂ ਹੋਣਾ ਕਿਉਂਕਿ ਅਸਲੀ ਕਿਉਂਕਿ ਪੰਜਾਬ ਦੇ ਇੱਕ ਪਾਸੇ ਛੜ ਨਹੀਂ ਆਇਆ ਹਰ ਸਾਰੇ ਪਾਸੇ ਆਇਆ ਹੁਣ ਅਸੀਂ ਆਪਣੀ ਜਿਹੜੀ ਐਕਸਪੀਰੀਅੰਸ ਸਾਰਾ ਕੁਝ ਮੋਰੀ ਹੋ ਕੇ ਆਪਣਾ ਐਕਸਪੀਰੀਅੰਸ ਤੁਹਾ ਯਾਰਾ ਤਜਰਬਾ ਉਮਰੀਓ ਕੇ ਸਾਂਝਾ ਕਰਨਾ ਚਾਹੁੰਦੇ ਪੰਜਾਬ ਲਈ ਜੇ ਸਾਡੀ ਅਪਰੋਚੀ ਤੇ ਜਥੇਬੰਦੀਆਂ ਨੇ ਅਸੀਂ ਬੜੇ ਖੁਸ਼ ਹੋਵਾਂਗੇ ਕਿਉਂਕਿ ਮਗਰੋਂ ਜਦੋਂ ਪਾਣੀ ਚੱਲ ਗਿਆ ਮੈਂ ਪਹਿਲਾਂ ਵੀ ਕਿਹਾ ਸੀਗਾ ਕੰਮ ਹੋ ਗਿਆ ਅਸਲੀ ਸ਼ੁਰੂ ਹੋਣਾ ਤਾਂ ਸੰਸਥਾ ਲੈਣਾ ਉਹ ਵੀ ਦੱਸ ਦਿਓ ਸਾਨੂੰ ਅਸੀਂ ਬਿਲਕੁਲ ਤੁਹਾਨਾਂ ਖੜੇ ਹੋਵਾਂਗੇ ਜੀ ਸਾਡੀ ਸਟੇਟਮੈਂਟ ਪੜ ਲਇਓ ਤੇ ਉਹ ਸਾਡੀ ਵੈਬਸਾਈਟ ਤੇ ਆ ਮੈਂ ਸੰਸਥਾਈ ਨੇ ਸੇਵਾ ਕਰਦੀ ਉਹਦਾ ਈਮੇਲ ਪਾ ਦਿੱਤੀ ਆ ਥੱਲੇ ਤੁਹਾਡਾ ਬਹੁਤ ਬਹੁਤ ਧੰਨਵਾਦ ਸੰਗਤ ਜੀ ਪੰਜਾਬ ਲਈ ਸਾਰੇ ਇੱਕ ਮੋਟ ਹੋ ਪੰਜਾਬ ਦੇ ਲੋਕਾਂ ਲਈ ਨਾ ਕੋਈ ਜਾਤ ਨਾ ਕੋਈ ਪਾਤ ਨਾ ਕੋਈ ਪੋਲਿਟਿਕਲ ਨਾ ਕੋਈ ਪੋਲਿਟੀਸ਼ਨ ਜਿਹਨੇ ਪੈਸੇ ਇਕੱਠੇ ਕਰਨੇ ਉਹ ਤਾਂ ਕਰਨੀਏ ਜੋ ਮਰਜੀ ਕਰਨ ਨੋ ਪ੍ਰੋਬਲਮ ਜੇ ਕੋਈ ਪੰਜਾਬ ਲਈ ਕੁਝ ਕਰਨਾ ਚਾਹੁੰਦਾ ਹੋਣ ਤੇ ਲੌਂਗ ਟਰਮ ਲਈ ਕਿਸਾਨਾਂ ਲਈ ਜਾਂ ਪਿੰਡਾਂ ਲਈ ਸਾਨੂੰ ਜੁੜੋ ਅਸੀਂ 6 ਮਹੀਨੇ ਦਾ ਪਲਾਨ ਬਣਾਈਏ ਪਹਿਲਾਂ 1 ਮਹੀਨੇ ਦਾ ਪਲਾਨ ਬਣਾਈਏ ਫੇਰ 6 ਮਹੀਨੇ ਦਾ ਪਲਾਨ ਬਣਾਈਏ ਫੇਰ ਤੁਸੀਂ ਜਿੱਥੇ ਮਰ ਜਿੱਥੇ ਮਰਜੀ ਸੇਵਾ ਕਰਨੀ ਚਾਹੁੰਦੇ ਕਰ ਲਓ ਸਾਨੂੰ ਪਤਾ ਹੋਵੇ ਕੌਣ ਕਿੱਥੇ ਕਰਦਾ ਡੁਪਲੀਕੇਸ਼ਨ ਨਾ ਹੋਵੇ ਤੁਹਾਡਾ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਤੁਹਾਨੂੰ ਪਤਾ ਭਈ ਪੰਜਾਬ ਦੇ ਜਿਹੜੇ ਅਸਲਿਹਾੜਿਆ ਸਿਚੁਏਸ਼ਨ ਕਾਫੀ ਕ੍ਰਿਟੀਕਲ ਹੋ ਗਈ ਆ ਕਾਫੀ ਇੱਕ ਜਿੱਦਾਂ ਪਈ ਸੋਚਿਆ ਨਹੀਂ ਸੀਗਾ ਪਈ ਇਹ ਗੱਲ ਇੱਥੇ ਤੱਕ ਪਹੁੰਚੂਗੀ ਅੱਜ ਅਸੀਂ ਇੱਕ ਸਪੈਸ਼ਲ ਅਪੀਲ ਕਰਦੇ ਆ ਜਿਹੜੀ ਸਾਡੇ ਜਸਬੰਦੀਆਂ ਸੰਸਥਾਵਾਂ ਵਰੇ ਲੱਗੀਆਂ ਸੇਵਾ ਦੇ ਵਿੱਚ ਇਹ ਅਪੀਲ ਅਸੀਂ ਪੋਸਟ ਵੀ ਕਰਦੇ ਆ ਮਗਰੋਂ ਸਾਡੀ ਆਸ ਹੈ ਵੀ ਤੁਸੀਂ ਸ਼ੇਅਰ ਵੀ ਕਰੋਗੇ ਕਿਉਂਕਿ ਹੁਣ ਮੈਂ ਵੇਟ ਕਰਦਾ ਹਾਂ ਕਿ ਥਾਲੀਆ ਹੋਰ ਜੁਆਇਨ ਕਰ ਲੈਣ ਜਦੋਂ ਤੁਸੀਂ ਜੋ ਲਾਈਵ ਫਿਨਿਸ਼ ਹੋ ਗਈ ਅਸੀਂ ਮੈਂ ਪੋਸਟ ਵੀ ਕਰ ਦੂੰਗਾ ਮੈਂ ਸ਼ੋਰਟ ਰੱਖੂੰਗਾ 5-8 ਮਿੰਟ 5-8 ਮਿੰਟ ਤੇ ਤੁਸੀਂ ਫਿਰ ਜਰੂਰ ਸ਼ੇਅਰ ਕਰਨੀ ਕਿਉਂਕਿ ਸਾਨੂੰ ਜੋ ਦੇਖ ਰਹਾ ਹੈ ਪੰਜਾਬ ਦੇ ਹਾਲਾਤ ਦਾ ਬਹੁਤ ਬੁਰਾ ਹਾਲ ਆ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਆ ਤੇ ਖਾਲਸਾ ਏਡ ਦਾ ਹੁਣ 26 ਸਾਲ ਹੋ ਗਏ ਮੋਰੇ ਆ ਕੇ ਸੇਵਾ ਕਰਦੇ ਆਂ ਦੀ ਦੁਨੀਆ ਦੇ ਵੱਡੇ ਵੱਡੇ ਡਿਜ਼ਾਸਟਰ ਜਾ ਕੇ ਖਾਲਸਾ ਨੇ ਹਿੱਸਾ ਪਾਇਆ ਬਡੇ ਬਡੇ ਡਿਜ਼ਾਸਟਰ ਜਿੱਥੇ ਜੰਗ ਲੱਗੇ ਜਾਂ ਜਿੱਥੇ ਕੁਦਰਤੀ ਕੋਈ ਹਾਦਸੇ ਆਇਆ ਕੁਦਰਤੀ ਕੋਈ ਡਿਜ਼ਾਸਟਰ ਆਵੇ ਉੱਥੇ ਜਾ ਕੇ ਦੁਨੀਆ ਦੇ ਸਾਰੇ ਪਾਸੇ ਸਾਰੇ ਕੋਣਿਆਂ ਜਾ ਕੇ ਐਕਸਪੀਰੀਅੰਸ ਖਾਲਸੇ ਦਾ ਸਾਰੀ ਜਸੇਵੰਦੀਆਂ ਤੋਂ ਜ਼ਿਆਦਾ ਇਸ ਵੇਲੇ ਇਹ ਕੋਈ ਹੰਕਾਰ ਦੀ ਗੱਲ ਨਹੀਂ ਗੀ ਇਹ ਹੈਗੀ ਆ ਸੱਚ ਦੀ ਗੱਲ ਆ